ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹਾਦਰ ਸ਼ਾਹ ਇਸ ਸਮੇਂ ਦੱਖਣ ਵਿੱਚ ਸੀ। ਉਸ ਦੇ ਭਰਾ ਕਾਮਬਖਸ਼ ਨੇ ਦਿੱਲੀ ਦਾ ਤਖ਼ਤ ਹਾਸਲ ਕਰਨ ਦਾ ਸੁਪਨਾ ਅਜੇ ਤਿਆਗਿਆ ਨਹੀਂ ਸੀ। ਸ਼ਾਹੀ ਦਰਬਾਰ ਦੇ ਜਾਸੂਸ ਅਤੇ ਮੁਖਬਰ ਖ਼ਬਰਾਂ ਦਿੱਲੀ ਦਰਬਾਰ ਤੱਕ ਪਹੁੰਚਾਉਂਦੇ ਤੇ ਫਿਰ ਅੱਗੋਂ ਹੋਰ ਮੁਖਬਰ ਬਾਦਸ਼ਾਹ ਦੇ ਦੱਖਣ ਵੱਲ ਪੜਾਅ ਤੱਕ ਪੁੱਜਦੀਆਂ ਕਰਦੇ। ਬਾਦਸ਼ਾਹ ਨੇ ਪੰਜਾਬ ਵੱਲ ਵਾਪਰੀਆਂ ਘਟਨਾਵਾਂ ਦੀਆਂ ਖ਼ਬਰਾਂ ਨੂੰ ਬਹੁਤੀ ਅਹਿਮੀਅਤ ਨਾ ਦਿੱਤੀ। ਉਹ ਤਾਂ ਇਸ ਤੋਂ ਵੱਡੇ ਖ਼ਤਰਿਆਂ ਨਾਲ ਉਲਝਿਆ ਹੋਇਆ ਸੀ। ਪਰ ਖ਼ਬਰਾਂ ਲਗਾਤਾਰ ਮਿਲਣ ਲੱਗੀਆਂ ਤਾਂ ਉਸਨੇ ਆਪਣੇ ਸੈਨਾਪਤੀ ਨੂੰ ਤਲਬ ਕੀਤਾ। ਪੰਜਾਬ ਵੱਲ ਘਟਨਾਵਾਂ ਦਾ ਜ਼ਿਕਰ ਕੀਤਾ ਤਾਂ ਇੱਕ ਸੈਨਾਪਤੀ ਨੇ ਕਿਹਾ, "ਹਜ਼ੂਰ, ਸਿੱਖਾਂ ਵਿੱਚ ਹੁਣ ਇੰਨੀ ਹਿੰਮਤ ਕਿੱਥੇ ਹੈ, ਉਹ ਸ਼ਾਹੀ ਸੈਨਾ ਨਾਲ ਟੱਕਰ ਲੈਣ। ਅਗਰ ਥੋੜ੍ਹੇ ਬਹੁਤੇ ਫੇਰ ਇੱਥੇ ਸਿੱਖਾਂ ਦੇ ਖੂਨ ਵਿੱਚ ਫਿਰ ਗਰਮੀ ਆਉਣ ਲੱਗੀ ਹੈ। ਅੱਲ੍ਹਾ ਦੀ ਮਿਹਰ ਨਾਲ ਇੱਕ ਹੱਲੇ ਵਿੱਚ ਹੀ ਠੰਡੀ ਹੋ ਜਾਵੇਗੀ। ਆਪ ਪੰਜਾਬ ਵੱਲੋਂ ਬੇਫ਼ਿਕਰ ਹੋ ਜਾਓ।" ਪਰ ਖ਼ਬਰਾਂ ਲਗਾਤਾਰ ਆ ਰਹੀਆਂ ਨੇ। ਸੋਨੀਪਤ ਦਾ ਫੌਜਦਾਰ ਸਿੱਖਾਂ ਤੋਂ ਡਰਦਾ ਦਿੱਲੀ ਵੱਲ ਦੌੜ ਗਿਆ। "ਇੰਨੀ ਜਲਦੀ ਸਿੱਖਾਂ ਨੇ ਤਾਕਤ ਕਿਵੇਂ ਹਾਸਲ ਕਰ ਲਈ?" ਬਹਾਦਰ ਸ਼ਾਹ ਨੇ ਫ਼ਿਕਰ ਨਾਲ ਕਿਹਾ। "ਆਪ ਦੀ ਪਰੇਸ਼ਾਨੀ ਵਾਜਬ ਹੈ ਹਜ਼ੂਰ," ਦੂਸਰਾ ਸੈਨਾਪਤੀ ਬੋਲਿਆ। "ਗੁਸਤਾਖ਼ੀ ਮੁਆਫ਼ ਜਹਾਂਪਨਾਹ, ਗੱਲ ਇੰਨੀ ਸਿੱਧੀ ਨਹੀਂ ਹੈ। ਸਿੱਖ ਭਾਰੀ ਗਿਣਤੀ ਵਿੱਚ ਸਰਹਿੰਦ ਦੇ ਆਸ-ਪਾਸ ਇਕੱਠੇ ਹੋ ਰਹੇ ਹਨ। ਇਹ ਵੀ ਖ਼ਬਰ ਹੈ, ਨਾਨਕ ਪੰਥੀ ਰੋਪੜ ਵੱਲ ਬਿਆਸ ਦਰਿਆ ਪਾਰ ਕਰਨ ਦੀ ਤਾਕ ਵਿੱਚ ਹਨ। ਉਹਨਾਂ ਦੀ ਗਿਣਤੀ 20,000 ਸੇ ਉੱਪਰ ਹੈ। ਮਾਲਵਾ ਇਲਾਕੇ ਵੱਲੋਂ ਵੀ ਸਿੱਖ ਕੈਥਲ ਸੋਨੀਪਤ ਵੱਲ ਆ ਰਹੇ ਨੇ। ਇੱਕ ਹੋਰ ਖ਼ਬਰ ਹੈ ਹਜ਼ੂਰ, ਇੱਧਰੋਂ ਨਾਂਦੇੜ ਵੱਲੋਂ ਸਿੱਖਾਂ ਦੇ ਪੀਰ ਨੇ ਕੋਈ ਆਪਣਾ ਬੰਦਾ ਪੰਜਾਬ ਵੱਲ ਭੇਜਿਆ ਹੈ ਔਰ ਵੋ ਸ਼ਾਹੀ ਚੌਕੀਆਂ ਔਰ ਥਾਣਿਆਂ ਪਰ ਕਬਜ਼ਾ ਕਰ ਰਿਹਾ ਹੈ।" "ਹਾਂ, ਇਹ ਖ਼ਬਰਾਂ ਸਹੀ ਨੇ," ਬਾਦਸ਼ਾਹ ਨੇ ਚਿੰਤਾ ਵਿੱਚ ਸਿਰ ਹਿਲਾਇਆ। ਫਿਰ ਸਭਨਾਂ ਵੱਲ ਤੱਕਦਾ ਬੋਲਿਆ, "ਖ਼ਬਰਾਂ ਤਾਂ ਹੋਰ ਵੀ ਪੁੱਜੀਆਂ ਨੇ। ਖ਼ਦਸ਼ਾ ਹੈ ਸਿੱਖ ਸਰਹਿੰਦ ਦੇ ਸੂਬੇ ਪਾਸੋਂ ਬਦਲਾ ਲੈਣ ਦੀ ਤਾਕ ਵਿੱਚ ਹਨ। ਗੁਰੂ ਵੀ ਸਾਨੂੰ ਕਹਿੰਦਾ ਹੈ, ਸਰਹਿੰਦ ਦੇ ਨਵਾਬ ਨੂੰ ਉਸ ਦੇ ਹਵਾਲੇ ਕਰੀਏ ਜਾਂ ਉਸ ਨੂੰ ਸਜ਼ਾ ਦਈਏ। ਜਹਾਂਪਨਾਹ, ਆਪ ਬੇਫ਼ਿਕਰ ਹੋ ਜਾਓ, ਸਰਹਿੰਦ ਨੂੰ ਕੋਈ ਖ਼ਤਰਾ ਨਹੀਂ ਹੈ। ਵਜ਼ੀਰ ਖਾਨ ਬਾਰੇ ਅਸੀਂ ਸਾਰੇ ਜਾਣਦੇ ਹਾਂ। ਉਸ ਸ਼ੇਰ ਵੱਲ ਸਿਆਰਾਂ ਗਿੱਦੜਾਂ ਕੀ ਝਾਕ ਲੈਣ। ਬਿਹਤਰ ਇਹੀ ਹੈ, ਇਹਨਾਂ ਸਿੱਖਾਂ ਵੱਲ ਬਹੁਤੀ ਤਵੱਜੋ ਨਾ ਦਿੱਤੀ ਜਾਏ। ਇਹ ਛੋਟੀਆਂ-ਮੋਟੀਆਂ ਲੁੱਟਾਂ-ਖੋਹਾਂ ਕਰਕੇ ਆਪਣਾ ਗੁਜ਼ਾਰਾ ਕਰਦੇ ਨੇ। ਮੁਗ਼ਲ ਸਲਤਨਤ ਵਿੱਚ ਹੋਰ ਬਥੇਰੇ ਡਾਕੂ ਲੁਟੇਰੇ ਨੇ, ਵਿੱਚੇ ਹੀ ਇਹ ਤੁਰੇ ਫਿਰਦੇ ਰਹਿਣ। ਸ਼ਾਹੀ ਸੈਨਾ ਦੀ ਤਾਕਤ ਮਾਮੂਲੀ ਝੜਪਾਂ ਵਿੱਚ ਅਜਾਈਂ ਨਹੀਂ ਗਵਾਉਣੀ ਚਾਹੀਦੀ। ਸਾਨੂੰ ਹੋਰ ਵੱਡੇ ਕੰਮ ਨੇ। ਅਸੀਂ ਹਜ਼ੂਰ ਦੇ ਭਾਈ ਨਾਲ ਨਿਪਟਣਾ ਹੈ, ਜਿਹੜਾ ਖ਼ੁਦ ਨੂੰ ਦਿੱਲੀ ਦਾ ਬਾਦਸ਼ਾਹ ਸਮਝੀ ਬੈਠਾ ਹੈ।" ਇਸ ਸੈਨਾਪਤੀ ਨੂੰ ਸ਼ਾਹੀ ਤਾਕਤ ਦਾ ਬੜਾ ਘੁਮੰਡ ਸੀ। ਬਹਾਦਰ ਸ਼ਾਹ ਸੈਨਾਪਤੀ ਦੀਆਂ ਗੱਲਾਂ ਸੁਣ ਕੇ ਕੁਝ ਨਹੀਂ ਬੋਲਿਆ, ਪਰ ਅੰਦਰੋਂ ਉਹ ਪਰੇਸ਼ਾਨ ਸੀ। ਉਹ ਚਾਹੁੰਦਾ ਸੀ ਸੈਨਾ ਦੇ ਇੱਕੋ ਹੱਲੇ ਨਾਲ ਇਸ ਮੁਸ਼ਕਲ ਨੂੰ ਵੱਡੀ ਹੋਣ ਤੋਂ ਪਹਿਲਾਂ ਹੀ ਜੜ੍ਹੋਂ ਪੁੱਟ ਦਿੱਤਾ ਜਾਵੇ। ਚਿੰਤਾ ਅਤੇ ਪਰੇਸ਼ਾਨੀ ਵਾਲੀਆਂ ਖ਼ਬਰਾਂ ਹਰ ਰੋਜ਼ ਮਿਲ ਰਹੀਆਂ ਹਨ। ਬਹਾਦਰ ਸ਼ਾਹ ਖਿਝ, ਗੁੱਸੇ ਅਤੇ ਬੇਬਸੀ ਦੇ ਆਲਮ ਵਿੱਚ ਸੀ। ਐਡੀ ਵੱਡੀ ਸਲਤਨਤ ਨੂੰ ਅੱਖਾਂ ਵਿਖਾਉਣ ਦਾ ਕੀ ਕਾਰਨ ਹੋ ਸਕਦਾ ਹੈ? ਉਹ ਕੁਝ ਹੋਰ ਸਮਝਦਾ ਸੀ, ਉਸਦੇ ਸੈਨਾਪਤੀ ਕੁਝ ਹੋਰ ਸਮਝਦੇ ਸਨ। ਨਾਨਕ ਪੰਥੀਆਂ ਨੇ ਸ਼ਾਹੀ ਖਜ਼ਾਨਾ ਲੁੱਟ ਲਿਆ ਹੈ। ਬਾਗੀ ਗੁਰੂ ਨੇ ਸੋਨੀਪਤ ਵਿੱਚੋਂ ਮੁਗਲ ਚੌਕੀ ਉਖਾੜ ਦਿੱਤੀ ਹੈ। ਸਿੱਖ ਸਰਹਿੰਦ ਉੱਪਰ ਹਮਲਾ ਕਰ ਸਕਦੇ ਨੇ। ਖ਼ਬਰਾਂ ਐਡੀਆਂ ਖ਼ਤਰਨਾਕ ਨੇ, ਸੈਨਾਪਤੀ ਕੁਝ ਸਮਝਦੇ ਹੀ ਨਹੀਂ। ਫਿਰ ਬਹਾਦਰ ਸ਼ਾਹ ਵੀ ਸੋਚਣ ਲੱਗਾ, ਪਹਿਲਾਂ ਸਾਨੂੰ ਦੱਖਣ ਵੱਲ ਧਿਆਨ ਦੇਣਾ ਚਾਹੀਦਾ, ਸਿੱਖ ਹੈ ਵੀ ਕਿੰਨੇ ਕੁ? ਪਰ ਸੈਨਾਪਤੀਆਂ ਅਤੇ ਬਾਦਸ਼ਾਹ ਵਿੱਚ ਅਜੀਬ ਕਿਸਮ ਦਾ ਤਾਲਮੇਲ ਸੀ। ਹੁਣ ਸੈਨਾਪਤੀ ਫਿਕਰਮੰਦ ਸਨ, ਇਹ ਕੌਣ ਹੋਏਗਾ ਬਾਗੀ ਗੁਰੂ? ਸੋਨੀਪਤ ਦਾ ਫੌਜਦਾਰ ਡਰਦਾ ਨੱਸ ਗਿਆ। ਬਾਦਸ਼ਾਹ ਦਾ ਫਿਕਰ ਵਾਜਬ ਹੀ ਨਾ ਹੋਵੇ। ਜੇ ਇਸ ਨੂੰ ਵੇਲੇ ਸਿਰ ਨਾ ਦਬਾਇਆ ਗਿਆ ਤਾਂ ਸਿੱਖਾਂ ਦਾ ਦੈਂਤ ਕੋਈ ਭਿਆਨਕ ਰੂਪ ਧਾਰ ਸਕਦਾ ਹੈ। ਸੈਨਾਪਤੀ ਆਪਸ ਵਿੱਚ ਗੁਫ਼ਤਗੂ ਕਰਨ ਲੱਗੇ। ਬਾਦਸ਼ਾਹ ਦੇ ਗੁੱਸੇ ਤੋਂ ਡਰਦੇ ਹੋਏ ਕੋਈ ਸਲਾਹ ਵੀ ਨਾ ਦਿੰਦੇ। ਪਰ ਹਰ ਰੋਜ਼ ਦੀਆਂ ਖ਼ਬਰਾਂ ਸੁਣਦਾ ਬਾਦਸ਼ਾਹ ਵਧੇਰੇ ਦੁਖੀ ਹੋ ਗਿਆ। ਇੱਕ ਦਿਨ ਉਸਨੇ ਸੰਦੇਸ਼ਵਾਹਕਾਂ ਨੂੰ ਕਿਹਾ, ਸਮਾਣੇ ਦੇ ਨਵਾਬਾਂ ਨੂੰ ਜਾ ਕੇ ਅਸਾਂ ਦਾ ਫਰਮਾਨ ਸੁਣਾਓ, ਸਿੱਖਾਂ ਦੀਆਂ ਹਰਕਤਾਂ ਉੱਪਰ ਨਿਗਾਹ ਰੱਖੋ। ਅਗਰ ਹੋ ਸਕੇ ਤਾਂ ਆਪਣੇ ਇਲਾਕੇ ਵਿੱਚ ਟਿਕਾਣਾ ਨਾ ਕਰਨ ਦਿਓ। ਇੱਧਰੋਂ ਨਠਾ ਦਿਓ, ਮਾਰ ਦਿਓ ਜਾਂ ਫਿਰ ਪੰਜਾਬ ਵੱਲ ਧੱਕ ਦਿਓ। ਅਗਲੇ ਹੀ ਦਿਨ ਸੂਹੀਆਂ ਖ਼ਬਰ ਦਿੱਤੀ, ਸਿੱਖ ਸਮਾਣੇ ਦੇ ਦੁਆਲੇ ਇਕੱਠੇ ਹੋ ਰਹੇ ਨੇ। ਦੱਖਣ ਵੱਲ ਦੇ ਜਾਸੂਸਾਂ ਖ਼ਬਰ ਭੇਜੀ, ਕਾਮਬਖ਼ਸ਼ ਭਾਰੀ ਸੈਨਾ ਲੈ ਕੇ ਅੱਗੇ ਵਧਦਾ ਆ ਰਿਹਾ ਹੈ। ਬਹਾਦਰ ਸ਼ਾਹ ਦੀਆਂ ਪਰੇਸ਼ਾਨੀਆਂ ਵਧ ਗਈਆਂ। ਰਾਤਾਂ ਦੀ ਨੀਂਦਰ ਉੱਡ ਗਈ। ਸਮਾਣੇ ਦੇ ਸੈਯਦ ਅਤੇ ਨਵਾਬ ਬੇਹੱਦ ਫਿਕਰਮੰਦ ਸਨ। ਉਹ ਆਪਸ ਵਿੱਚ ਮਸਲਤਾਂ ਕਰਦੇ ਪਾਲਕੀਆਂ ਇੱਕ ਹਵੇਲੀ ਤੋਂ ਦੂਸਰੀ ਹਵੇਲੀ ਤੱਕ ਸਫ਼ਰ ਕਰਨ ਲੱਗੀਆਂ। ਸੋਨੇ ਦੀਆਂ ਤਾਰਾਂ ਨਾਲ ਮੜ੍ਹੀਆਂ ਹੁੱਕੇ ਦੀਆਂ ਨੜੀਆਂ ਨਵਾਬਾਂ ਅਤੇ ਸੈਯਦਾਂ ਵਿੱਚ ਘੁੰਮਣ ਲੱਗੀਆਂ। ਅਜਿਹੀ ਹੀ ਇੱਕ ਮਸਲਤ ਵਿੱਚ ਨਵਾਬ ਸੈਯਦ ਪਰੇਸ਼ਾਨ ਬੈਠੇ ਸਨ। ਸਿਰਫ਼ ਹੁੱਕੇ ਦੀ ਗੁੜਗੁੜ ਹੀ ਸੁਣਦੀ ਸੀ। ਸਭਨਾਂ ਦੇ ਚਿਹਰਿਆਂ ਉੱਪਰ ਡਰ ਅਤੇ ਸਹਿਮ ਦਿਸਦਾ ਸੀ। ਸੰਮਤ 1766 ਦੇ ਮੱਘਰ ਮਹੀਨੇ ਦਾ ਇਹ ਕੋਈ ਦਿਨ ਸੀ, ਦੁਪਹਿਰ ਢਲ ਰਹੀ ਸੀ। ਇਹ ਬੰਦਾ ਸਿੰਘ ਹੋਇਆ ਕੌਣ? ਇੱਕ ਨਵਾਬ ਨੇ ਹੁੱਕੇ ਦੀ ਨੜੀ ਅਗਾਂਹ ਤੋਰਦਿਆਂ ਪੁੱਛਿਆ। ਸੁਣਦੇ ਆਂ ਸਿੱਖਾਂ ਦੇ ਪੀਰ ਨੇ ਦੱਖਣ ਵੱਲ ਕੋਈ ਬੰਦਾ ਭੇਜਿਆ ਹੈ, ਇੱਕ ਹੋਰ ਬੋਲਿਆ। ਆਪਣੇ ਪੁੱਤਰਾਂ ਦਾ ਬਦਲਾ ਲੈਣ ਲਈ ਭੇਜਿਆ? ਇੱਕ ਸੈਯਦ ਨੇ ਪੁੱਛਿਆ। ਕੀ ਜਾਣੀਏ, ਹਾਲੀ ਤੀਕਰ ਤਾਂ ਉਸਨੇ ਜਿੰਨੇ ਵੀ ਹਮਲੇ ਕੀਤੇ ਨੇ ਮੁਸਲਮਾਨਾਂ ਉੱਪਰ ਹੀ ਕੀਤੇ ਨੇ। ਅਫ਼ਵਾਹ ਫੈਲੀ ਹੋਈ ਹੈ, ਬੜਾ ਬਹਾਦਰ ਹੈ। ਬਹਾਦਰ ਹੀ ਹੋਣਾ, ਹੁਣ ਤਾਂ ਮੁਸਲਮਾਨ ਵੀ ਇਸ ਨੂੰ ਬੰਦਾ ਬਹਾਦਰ ਆਖਣ ਲੱਗੇ ਨੇ। ਇੱਧਰ ਸਮਾਣੇ ਉੱਧਰ ਤਾਂ ਹੱਲਾ ਨਹੀਂ ਬੋਲੇਗਾ। ਹੱਲਾ ਬੋਲਣ ਨੂੰ ਉਹਦੇ ਕੋਲ ਲੁਟੇਰੇ ਔਰ ਚੋਰ ਉਚੱਕਿਆਂ ਦੀ ਭੀੜ ਹੈ। ਉਹਨਾਂ ਕੀ ਕਰ ਲੈਣਾ ਸਮਾਣੇ ਦਾ? ਪੂਰਾ ਸਮਾਣਾ ਇੱਕ ਕਿਲ੍ਹੇ ਵਾਂਗ ਬੰਦ ਹੈ। ਸਾਡੀਆਂ ਹਵੇਲੀਆਂ ਅਤੇ ਗੜ੍ਹੀਆਂ ਵੀ ਤਾਂ ਘੱਟ ਨਹੀਂ, ਅਸੀਂ ਮਹਿਫੂਜ਼ ਹਾਂ, ਇੱਕ ਨਵਾਬ ਨੇ ਘੁਮੰਡ ਨਾਲ ਕਿਹਾ। ਸਹੀ ਫਰਮਾਇਆ ਨਵਾਬ ਸਾਹਿਬ, ਚਲੋ ਮੰਨ ਲੈਂਦੇ ਹਾਂ ਬੰਦਾ ਸਿੰਘ ਬਹਾਦਰ ਹੋ ਸਕਦਾ। ਉਸ ਨਾਲ 2, 4, 10, 20, 100, 400 ਜਿੰਨੇ ਵੀ ਹੋਣੇ ਨੇ, ਸਾਰੇ ਤਾਂ ਨਹੀਂ ਬਹਾਦਰ ਹੋਣਗੇ। ਸਾਡੇ ਕੋਲ ਪੂਰੇ ਮਾਹਰ ਤਲਵਾਰਬਾਜ਼ ਨੇ, ਨੇਜ਼ੇ ਚਲਾਉਣ ਔਰ ਤੀਰ ਕਮਾਨ ਚਲਾਉਣ ਦੇ ਧਣੀ ਨੇ। ਕੀ ਕਰ ਸਕੇਗਾ ਇਹ ਬੰਦਾ ਸਿੰਘ, ਜਾਂ ਜੋ ਵੀ ਆਖਦੇ ਨੇ ਗੁਰੂ ਦਾ ਬੰਦਾ। ਪਿੱਛੇ ਬੈਠੇ ਇੱਕ ਬਿਰਧ ਨਵਾਬ ਨੇ ਘ੍ਰਿਣਾ ਨਾਲ ਕਿਹਾ, ਨਵਾਬ ਸਾਹਿਬ, ਦੁਸ਼ਮਣ ਨੂੰ ਕਦੇ ਕਮਜ਼ੋਰ ਨਹੀਂ ਸਮਝਣਾ ਚਾਹੀਦਾ। ਦੱਖਣ ਵੱਲੋਂ ਸ਼ਹਿਨਸ਼ਾਹ ਨੇ ਖ਼ਬਰ ਰਹਿਣ ਲਈ ਫਰਮਾਨ ਦਿੱਤਾ ਹੈ। ਇੱਕ ਹੋਰ ਬਿਰਧ ਨਵਾਬ ਬੋਲਿਆ, ਬੁੱਢੇ ਹੋ ਰਹੇ ਹੋ ਨਵਾਬ ਸਾਹਿਬ। ਇੱਕ ਤੱਤੇ ਲਹੂ ਵਾਲੇ ਸੈਯਦ ਨੇ ਕਿਹਾ, ਖਿਮਾ ਕਰਨਾ, ਇੰਨੇ ਫਿਕਰ ਦੀ ਲੋੜ ਨਹੀਂ ਹੈ, ਪਰਵਾਹ ਨਾ ਕਰੋ ਔਰ ਤਕੀਏ ਹੇਠ ਬਾਂਹ ਦੇ ਕੇ ਸੁੱਤੇ ਰਹੋ। ਆਪਣੀਆਂ ਨੌਜਵਾਨ ਬੇਗਮਾਂ ਉੱਪਰ ਨਿਗਾਹ ਰੱਖੋ, ਨਹੀਂ ਤਾਂ ਹਿੰਦੂਆਂ ਔਰ ਗੈਰ ਮੁਸਲਿਮ ਛੋਕਰੀਆਂ ਨਾਲ ਰੰਗ ਰਲੀਆਂ ਮਨਾਓ। ਕੀ ਕਰ ਲਏਗਾ ਇਹ ਬੰਦਾ, ਨਾਨਕ ਪੂਜਾ ਦਾ ਬਾਗੀ ਪੀਰ? ਕਦੇ ਹਲ ਵਾਕਾਂ ਔਰ ਚੂੜੇ ਚਮਾਰਾਂ ਜੁਲਾਹਾਂ ਨਾਲ ਵੀ ਜੰਗਾਂ ਲੜੀਆਂ ਗਈਆਂ ਨੇ, ਉਹ ਵੀ ਸ਼ਾਹੀ ਫੌਜ ਦੇ ਨਾਲ। ਸਾਡੇ ਪਾਸ ਇੰਨੇ ਸੂਰਮੇ ਬਹਾਦਰ ਸੈਨਿਕ ਨੇ, ਜੰਗ ਦੇ ਮਾਹਰ ਨੇ, ਹਥਿਆਰਬੰਦ। ਸ਼ਾਹੀ ਫੌਜ ਦੇ ਇੱਕ ਹੱਲੇ ਨਾਲ ਇਸ ਬਹਾਦਰ ਬੰਦਾ ਸਿੰਘ ਦੀ ਹਵਾ ਸਰਕ ਜਾਣੀ ਹੈ, ਵੇਖ ਲੈਣਾ। ਇਸ ਨੌਜਵਾਨ ਸੈਯਦ ਦੀਆਂ ਗੱਲਾਂ ਸੁਣ ਕੇ ਸਭ ਸੈਯਦ ਨਵਾਬ ਹੱਸਣ ਲੱਗੇ। ਇੱਕ ਬੁੱਢੇ ਸੈਯਦ ਨੂੰ ਤਾਂ ਖੰਘ ਛਿੜ ਪਈ। ਫਿਰ ਨਵਾਬ ਇੱਕ ਦੂਸਰੇ ਨੂੰ ਬੇਗਮਾਂ ਦਾ ਨਾਮ ਲੈ ਕੇ ਛੇੜਨ ਲੱਗੇ। ਉਸ ਵੇਲੇ ਨਵਾਬਾਂ, ਸੈਯਦਾਂ ਤੇ ਪਰੇਸਟਿਆਂ ਨੂੰ ਵੀ ਇਹ ਇਲਮ ਨਹੀਂ ਸੀ, ਬੰਦਾ ਸਿੰਘ ਅਤੇ ਉਸਦੇ ਸਿੰਘ ਜੰਗਲੀ ਚੀਤਿਆਂ ਦੇ ਝੁੰਡ ਵਾਂਗ ਦੱਬੇ ਪੈਰੀਂ ਸਮਾਣੇ ਵੱਲ ਵਧ ਰਹੇ ਸਨ। ਇੱਕ ਬਹੁਤੀ ਹੀ ਨੀਵੀਂ ਥਾਂ ਰੁੱਖਾਂ ਦੀ ਝਿੜੀ ਵਿੱਚ ਲਾਏ ਤੰਬੂ ਅੰਦਰ ਬੰਦਾ ਸਿੰਘ, ਬਾਜ ਸਿੰਘ, ਬਾਬਾ ਬਿਨੋਦ ਸਿੰਘ, ਕਾਹਨ ਸਿੰਘ ਅਤੇ ਫਤਿਹ ਸਿੰਘ ਬੈਠੇ ਆਪਣੇ ਗੁਪਤਚਰਾਂ ਵੱਲੋਂ ਲਿਆਂਦੀਆਂ ਸੂਚਨਾਵਾਂ ਬਾਰੇ ਵਿਚਾਰਾਂ ਕਰਨ ਲੱਗੇ। ਖਾਲਸਾ ਜੀ, ਸੂਹ ਮਿਲੀ ਹੈ, ਸੈਯਦਾਂ ਪਾਸ ਆਪਣੀਆਂ ਫੌਜਾਂ ਹਨ, ਹਥਿਆਰ ਨੇ, ਹਵੇਲੀਆਂ ਅੰਦਰ ਤੋਪਾਂ ਵੀ ਹੋ ਸਕਦੀਆਂ ਨੇ। ਕਾਹਨ ਸਿੰਘ ਬੋਲਿਆ, ਇਹ ਅਸੀਂ ਕਿਸ ਤਰ੍ਹਾਂ ਸੋਚ ਸਕਦੇ ਹਾਂ ਉਹਨਾਂ ਪਾਸ ਹਥਿਆਰ ਅਤੇ ਫੌਜ ਨਹੀਂ ਹੋਵੇਗੀ? ਗੱਲ ਇਹ ਹੈ, ਸਮਾਣਾ ਨਾਲ ਵਹੀ ਖਾਤੇ ਬਰਾਬਰ ਕਰਨ ਦਾ ਸਮਾਂ ਹੈ, ਬਾਜ ਸਿੰਘ ਨੇ ਕਿਹਾ। ਸਿੰਘ ਜੀ, ਮੈਂ ਆਪ ਦਾ ਇਸ਼ਾਰਾ ਨਹੀਂ ਸਮਝਿਆ। ਬੰਦਾ ਸਿੰਘ ਬਾਜ ਸਿੰਘ ਵੱਲ ਤੱਕਿਆ। ਜਲਾਦ ਸੈਯਦ ਜਲਾਲੂਦੀਨ ਸਮਾਣੇ ਦਾ ਹੈ। ਗੁਰੂ ਸਾਹਿਬ ਦੇ ਛੋਟੇ ਪੁੱਤਰਾਂ ਨੂੰ ਤਸੀਹੇ ਦੇ ਕਰ ਕਤਲ ਕਰਨ ਵਾਲੇ ਦੋ ਜਲਾਦ ਸ਼ਾਮਲ ਬੇਗ ਅਤੇ ਬਾਸ਼ਲ ਬੇਗ। ਜਲਾਦ ਸ਼ਾਮਲ ਬੇਗ ਅਤੇ ਬਾਸ਼ਲ ਬੇਗ ਵੀ ਇਸੇ ਸਮਾਣੇ ਦੇ ਹਨ। ਗੁਰੂ ਜੀ ਤਾਂ ਇਹ ਵੀ ਆਖਦੇ ਸਨ, ਅਨੰਦਪੁਰ ਕਿਲ੍ਹਾ ਖਾਲੀ ਕਰਵਾਉਣ ਸਮੇਂ ਇੱਕ ਅਲੀ ਹੁਸੈਨ ਸੀ।
ਉਸ ਨੇ ਕੁਰਾਨ ਦੀਆਂ ਕਸਮਾਂ ਖਾ ਕੇ ਕਿਹਾ ਸੀ, ਕਿਲ੍ਹਾ ਖਾਲੀ ਕਰਕੇ ਚੁੱਪਚਾਪ ਨਿਕਲ ਜਾਓ, ਮੁਗਲ ਸੈਨਾ ਕੁਝ ਨਹੀਂ ਆਖੇਗੀ, ਨਾ ਪਿੱਛਾ ਕਰੇਗੀ। ਪਰ ਉਹਨਾਂ ਧੋਖੇ ਨਾਲ ਪਿੱਛਾ ਕੀਤਾ ਤੇ ਸਰਸਾ ਨਦੀ ਉੱਪਰ ਪੂਰਾ ਪਰਿਵਾਰ ਵਿਛੜ ਗਿਆ। ਗੁਰੂ ਸਾਹਿਬ ਵੱਲੋਂ ਉਲੱਥਾ ਕਰਵਾਏ ਬਹੁਮੁੱਲੇ ਗ੍ਰੰਥ ਨਦੀ ਵਿੱਚ ਰੁੜ੍ਹ ਗਏ। ਇਹ ਅਲੀ ਹੁਸੈਨ ਵੀ ਸਮਾਣੇ ਦਾ ਹੀ ਹੈ। ਜਿਵੇਂ-ਜਿਵੇਂ ਬਾਜ ਸਿੰਘ ਦੱਸਦਾ ਗਿਆ, ਬੰਦਾ ਸਿੰਘ ਦੀਆਂ ਅੱਖਾਂ ਵਿੱਚ ਰੋਹ ਭਰਦਾ ਗਿਆ। ਉਸ ਨੇ ਗੁੱਸੇ ਅਤੇ ਘ੍ਰਿਣਾ ਨਾਲ ਪੁੱਛਿਆ, ਸਮਾਣੇ ਅੰਦਰ ਪਾਪੀਆਂ ਅਤੇ ਜ਼ਾਲਮਾਂ ਜੱਲਾਦਾਂ ਤੋਂ ਸਿਵਾ ਹੋਰ ਕੋਈ ਨਹੀਂ ਵਸਦਾ? ਵਸਦੇ ਹੈ ਖਾਲਸਾ ਜੀ, ਬੜੇ-ਬੜੇ ਧਨਾਢ ਸੈਯਦ ਨਵਾਬ ਵਸਦੇ ਨੇ, ਕਿਲ੍ਹਿਆਂ ਵਰਗੀਆਂ ਹਵੇਲੀਆਂ ਅੰਦਰ ਰਹਿੰਦੇ ਨੇ, ਪਾਲਕੀਆਂ ਵਿੱਚ ਹੀ ਬਾਹਰ ਅੰਦਰ ਜਾਂਦੇ ਨੇ, ਆਪਣੇ ਆਪ ਨੂੰ ਬਾਦਸ਼ਾਹ ਤੋਂ ਘੱਟ ਨਹੀਂ ਸਮਝਦੇ। ਇਸ ਵਾਰ ਬਾਬਾ ਵਿਨੋਦ ਸਿੰਘ ਜੀ ਬੋਲੇ, ਅੱਜ ਰਾਤ ਵੇਖਦੇ ਹਾਂ ਇਹਨਾਂ ਪਾਲਕੀਆਂ ਅੰਦਰ ਬੈਠਣ ਵਾਲਿਆਂ ਵਿੱਚ ਕਿੰਨਾ ਕੁ ਦਮ ਹੈ। ਆਖਦਿਆਂ ਬੰਦਾ ਸਿੰਘ ਉੱਠ ਕੇ ਖੜ੍ਹਾ ਹੋ ਗਿਆ। ਨਾਲ ਹੀ ਦੂਸਰੇ ਸਿੰਘ ਵੀ ਝੱਟ ਉੱਠ ਖੜ੍ਹੇ। ਬੰਦਾ ਸਿੰਘ ਮਾਲਵੇ ਇਲਾਕੇ ਵਿੱਚੋਂ ਭਾਰੀ ਗਿਣਤੀ ਵਿੱਚ ਸਿੰਘਾਂ ਨੂੰ ਲੈ ਕੇ ਆਏ। ਫਤਿਹ ਸਿੰਘ ਵੱਲ ਝਾਕਿਆ। ਸਿੰਘ ਜੀ, ਸਮਾਣੇ ਦਾ ਕਸਬਾ ਜ਼ਾਲਮਾਂ ਅਤੇ ਅੱਤਿਆਚਾਰੀਆਂ ਦਾ ਹੈ। ਜ਼ੁਲਮ ਨੂੰ ਖ਼ਤਮ ਕਰਨੇ ਅਤੇ ਜ਼ਾਲਮਾਂ ਨੂੰ ਸਜ਼ਾ ਦੇਣ ਦਾ ਮੁੱਢ ਅਸੀਂ ਸਮਾਣੇ ਤੋਂ ਬੰਨ੍ਹਦੇ ਹਾਂ। ਸਿੰਘਾਂ ਨੂੰ ਤਿਆਰ ਹੋਣ ਲਈ ਕਹੋ, ਅਰਦਾਸ ਕਰੀਏ, ਗੁਰੂ ਪਾਸੋਂ ਅਸ਼ੀਰਵਾਦ ਲਈਏ ਤੇ ਸਮਾਣੇ ਦੀਆਂ ਹਵੇਲੀਆਂ ਧੂੜ ਵਿੱਚ ਮਿਲਾ ਦਈਏ। ਕੁਝ ਦੇਰ ਬਾਅਦ ਸਿੰਘਾਂ ਨੇ ਅਰਦਾਸ ਕਰਕੇ ਜੈਕਾਰੇ ਛੱਡੇ ਤੇ ਫਤਿਹ ਸਿੰਘ ਦੀ ਅਗਵਾਈ ਹੇਠ ਸਮਾਣੇ ਵੱਲ ਘੋੜੇ ਦੌੜਾ ਲਏ। ਰਾਤ ਦਾ ਹਨੇਰਾ ਚੁਫੇਰੇ ਘਿਰਿਆ ਹੋਇਆ ਸੀ। ਅਚਾਨਕ ਉੱਡੀ ਧੂੜ ਵਿੱਚ ਬੰਦਾ ਸਿੰਘ ਨੂੰ ਕੁਝ ਵੀ ਨਜ਼ਰ ਨਹੀਂ ਸੀ ਆ ਰਿਹਾ। ਉਸ ਨੇ ਗੁਰੂ ਵੱਲੋਂ ਬਖਸ਼ਿਸ਼ ਕੀਤੇ ਤੀਰਾਂ ਨੂੰ ਮੱਥੇ ਨਾਲ ਛੁਹਾਇਆ ਤੇ ਆਪਣੇ ਤਰਕਸ਼ ਵਿੱਚ ਸਾਂਭ ਲਏ। ਸਮਾਣੇ ਦੇ ਲੋਕ ਰਾਤ ਦਾ ਰੋਟੀ ਟੁੱਕ ਖਾ ਕੇ ਪੈ ਗਏ ਸਨ। ਉਮਰਾਂ, ਸੈਯਦਾਂ ਅਤੇ ਨਵਾਬਾਂ ਦੀਆਂ ਹਵੇਲੀਆਂ ਜਾਗਦੀਆਂ ਸਨ। ਗੋਲ ਕਮਰਿਆਂ ਦੇ ਭਾਰੇ ਥੰਮ੍ਹਾਂ ਨਾਲ ਬੱਧੀਆਂ ਬਲਦੀਆਂ ਮਸ਼ਾਲਾਂ ਦੀਆਂ ਰੋਸ਼ਨੀਆਂ ਵਿੱਚ ਬੋੜੇ ਮੂੰਹਾਂ ਵਾਲੇ ਨਵਾਬ ਵੀ ਤਵਾਇਫ਼ਾਂ ਦੇ ਨਾਚ ਵੇਖਣ ਵਿੱਚ ਮਸਤ ਸਨ। ਆਪਣੇ ਆਪ ਨੂੰ ਜਵਾਂ ਮਰਦ ਸਮਝਦੇ ਸੈਯਦ ਜਬਰੀ ਚੁੱਕ ਕੇ ਲਿਆਂਦੀਆਂ ਗ਼ੈਰ ਮੁਸਲਿਮ ਮੁਟਿਆਰਾਂ ਨਾਲ ਸੇਜਾਂ ਸਾਂਝੀਆਂ ਕਰਨ ਲਈ ਆਪਣੇ ਆਪ ਨੂੰ ਤਿਆਰ ਕਰ ਰਹੇ ਸਨ। ਹਵੇਲੀਆਂ ਦੇ ਗੱਭਰੂ ਸਾਇਸ ਅਤੇ ਨੌਕਰ ਨਵਾਬਾਂ ਦੀਆਂ ਬੇਗਮਾਂ ਨਾਲ ਚੁੱਲ-ਮੁੱਲ ਕਰਨ ਦੇ ਆਪਣੇ ਦਾਅ ਖੇਡ ਰਹੇ ਸਨ। ਅਚਾਨਕ ਅਸਮਾਨੋਂ ਬਿਜਲੀ ਦੇ ਡਿੱਗਣ ਵਾਂਗ ਸਮਾਣੇ ਦੀ ਧਰਤੀ ਹਿੱਲ ਗਈ। ਹਵੇਲੀਆਂ ਦੀਆਂ ਕਿਲ੍ਹਿਆਂ ਵਰਗੀਆਂ ਮਜ਼ਬੂਤ ਦੀਵਾਰਾਂ ਉਲੰਘ ਕੇ ਫਤਿਹ ਸਿੰਘ ਅਤੇ ਉਸ ਦੇ ਸਿੰਘਾਂ ਨੇ ਜਦੋਂ ਜੈਕਾਰੇ ਜਾ ਛੱਡੇ, ਨੰਗੇ ਅਧਨੰਗੇ ਨਵਾਬ ਭਾਰੀ ਪਲੰਘਾਂ ਹੇਠ ਛੁਪ ਕੇ ਆਪਣੇ ਸਿਪਾਹੀਆਂ ਅਤੇ ਰਾਖਿਆਂ ਨੂੰ ਪੁਕਾਰਨ ਲੱਗੇ, ਪਰ ਸਿੰਘ ਤਾਂ ਗੜਿਆਂ ਵਾਂਗ ਆ ਵਰ੍ਹੇ ਸਨ। ਕਿਸੇ ਨੂੰ ਤਿਆਰੀ ਕਰਨ ਜਾਂ ਮੁਕਾਬਲਾ ਕਰਨ ਦਾ ਮੌਕਾ ਹੀ ਨਹੀਂ ਮਿਲਿਆ। ਕੁਝ ਸੰਭਲ ਕੇ ਨਵਾਬਾਂ ਨੇ ਪਹਿਰੇਦਾਰਾਂ ਨੂੰ ਹਵੇਲੀਆਂ ਦੇ ਦਰਵਾਜ਼ੇ ਬੰਦ ਕਰਕੇ ਪਹਿਰੇ ਉੱਪਰ ਮੁਸਤੈਦੀ ਨਾਲ ਡਟਣ ਦਾ ਹੁਕਮ ਕੀਤਾ, ਪਰ ਉਦੋਂ ਤੱਕ ਤਾਂ ਸਿਰਾਂ ਉੱਪਰੋਂ ਦੀ ਪਾਣੀ ਲੰਘ ਚੁੱਕਿਆ ਸੀ।
ਸਿੰਘ ਪੂਰੇ ਰੋਹ ਅਤੇ ਗੁੱਸੇ ਵਿੱਚ ਸਨ। ਉਹਨਾਂ ਦੇ ਝੱਖੜ ਸਾਹਮਣੇ ਜੋ ਅੜਿਆ, ਝੜ ਗਿਆ। ਸਿੰਘ ਹੜ੍ਹ ਦੇ ਪਾਣੀ ਵਾਂਗ ਸਭ ਕੁਝ ਤਬਾਹ ਕਰਦੇ ਰੋੜ੍ਹਦੇ ਸਮਾਣੇ ਦੀਆਂ ਗਲੀਆਂ ਵਿੱਚ ਹੂੰਝਾਂ ਮਾਰਨ ਲੱਗੇ। ਹਨੇਰੇ ਵਿੱਚ ਨੇਜ਼ਿਆਂ ਦੇ ਆਰ-ਪਾਰ ਹੋਣ ਤੇ ਕੁਰਲਾਉਂਦੇ ਸਿਪਾਹੀਆਂ ਦੀਆਂ ਚੀਖਾਂ, ਖੜਕਦੀਆਂ ਤਲਵਾਰਾਂ ਤੇ ਘਰਾਂ ਅੰਦਰੋਂ ਡਰ ਕੇ ਡਾਢਾਂ ਮਾਰਦੇ ਬੱਚਿਆਂ ਦੀਆਂ ਭਿਆਨਕ ਆਵਾਜ਼ਾਂ ਨੇ ਸਮਾਣੇ ਵਿੱਚ ਪਰਲੋ ਲੈ ਆਂਦੀ। ਸਮਾਣੇ ਦੀਆਂ ਗਲੀਆਂ ਇੰਨੀਆਂ ਭੀੜੀਆਂ ਸਨ, ਇਹਨਾਂ ਵਿੱਚੋਂ ਘੋੜੇ ਨਹੀਂ ਸਨ ਦੌੜ ਸਕਦੇ। ਕੁਝ ਸਿੰਘ ਤਾਂ ਘੋੜਿਆਂ ਉੱਪਰ ਚੜ੍ਹ ਕੇ ਛੱਤਾਂ ਉੱਪਰ ਛਾਲਾਂ ਮਾਰ ਰਹੇ ਸਨ। ਫਤਿਹ ਸਿੰਘ ਨੂੰ ਇਹ ਮੁਸ਼ਕਲ ਬਾਰੇ ਪਤਾ ਲੱਗਿਆ ਤਾਂ ਉਸ ਗੁੱਸੇ ਵਿੱਚ ਕਿਹਾ, ਅੱਗਾਂ ਲਾ ਦਿਓ, ਇੱਕ ਵੀ ਮੁਸਲਾ ਬਚ ਕੇ ਨਹੀਂ ਜਾਣਾ ਚਾਹੀਦਾ। ਫੂਕ ਦਿਓ, ਤਬਾਹ ਕਰ ਦਿਓ, ਲੁੱਟ ਲਓ। ਗਲੀਆਂ ਵਿੱਚ ਕੱਟੀਆਂ ਵੱਢੀਆਂ ਲਾਸ਼ਾਂ ਅਤੇ ਜ਼ਖਮੀਆਂ ਨੂੰ ਲਤਾੜਦੇ ਸਿੰਘਾਂ ਨੇ ਨਵਾਬਾਂ ਦੀਆਂ ਹਵੇਲੀਆਂ ਜਾ ਫੂਕੀਆਂ। ਵੇਖਦਿਆਂ ਵੇਖਦਿਆਂ ਅੱਗ ਦੀਆਂ ਲਾਟਾਂ ਅਸਮਾਨ ਵੱਲ ਉੱਠਣ ਲੱਗੀਆਂ। ਘਬਰਾ ਕੇ ਬਾਹਰ ਵੱਲ ਨੱਠੇ ਨਵਾਬਾਂ ਅਤੇ ਸੈਯਦਾਂ ਨੂੰ ਸਿੰਘਾਂ ਨੇ ਚਾਰ ਕਦਮ ਨਹੀਂ ਪੁੱਟਣ ਦਿੱਤੇ। ਦਿਨ ਚੜ੍ਹਦੇ ਤੱਕ ਪੂਰਾ ਸਮਾਣਾ ਜਲਦਾ ਰਿਹਾ। ਜਦ ਖ਼ਬਰ ਆਸ-ਪਾਸ ਦੇ ਪਿੰਡਾਂ 'ਚ ਵਸਦੇ ਮੁਜ਼ਾਰਿਆਂ ਤੱਕ ਪੁੱਜੀ ਤਾਂ ਉਹਨਾਂ ਦੇ ਹੱਥ ਜੋ ਆਇਆ ਲੈ ਕੇ ਸਮਾਣੇ ਵੱਲ ਵਹੀਰਾਂ ਘੱਤ ਤੁਰੇ। ਨਵਾਬ ਉੱਪਰ ਉਹਨਾਂ ਨੂੰ ਪਹਿਲਾਂ ਹੀ ਗੁੱਸਾ ਸੀ, ਇਹੀ ਮੌਕਾ ਸੀ। ਉਹਨਾਂ ਪਿੰਡਾਂ ਵਿੱਚ ਪੀਪੇ ਖੜਕਾ ਕੇ ਸੱਦਾ ਦਿੱਤਾ, ਗੁਰੂ ਦੇ ਸਿੰਘਾਂ ਨੇ ਨਵਾਬਾਂ ਨੂੰ ਸੋਧਾ ਲਾ ਦਿੱਤਾ, ਆਓ ਉਹਨਾਂ ਦੀ ਮਦਦ ਕਰੀਏ। ਸਮਾਣੇ ਦੇ ਲਾਗੇ ਪੁੱਜ ਕੇ ਲੋਕ ਭੁਚੱਕੇ ਰਹਿ ਗਏ। ਜਿਨ੍ਹਾਂ ਗਲੀਆਂ ਅੰਦਰ ਕਿਸੇ ਨੂੰ ਦਾਖ਼ਲ ਹੋਣ ਦਾ ਹੁਕਮ ਨਹੀਂ ਸੀ, ਜਿਨ੍ਹਾਂ ਹਵੇਲੀਆਂ ਵੱਲ ਆਮ ਆਦਮੀ ਅੱਖ ਭਰ ਕੇ ਵੇਖਣ ਦੀ ਜੁਰਅਤ ਨਹੀਂ ਸੀ ਕਰ ਸਕਦਾ, ਜਿਨ੍ਹਾਂ ਨਵਾਬਾਂ ਦੀਆਂ ਪਾਲਕੀਆਂ ਨਿਕਲਦਿਆਂ ਰਾਹਗੀਰ ਪਿੱਠਾਂ ਕਰਕੇ ਨੀਵੀਆਂ ਪਾ ਕੇ ਖੜ੍ਹ ਜਾਂਦੇ ਸਨ, ਸਭ ਕੁਝ ਢਹਿ ਢੇਰੀ ਪਿਆ ਸੀ। ਇੱਕ ਹਵੇਲੀਆਂ ਤਾਂ ਅਜੇ ਵੀ ਜਲ ਰਹੀਆਂ ਸਨ, ਬਹੁਤਿਆਂ ਵਿੱਚੋਂ ਧੂੰਆਂ ਉੱਠ ਰਿਹਾ ਸੀ। ਸਮਾਣਾ ਸ਼ਮਸ਼ਾਨ ਘਾਟ ਬਣਿਆ ਪਿਆ ਸੀ। ਪਿੰਡਾਂ ਦੇ ਲੋਕ ਨਵਾਬਾਂ, ਉਮਰਾ, ਸੈਯਦਾਂ ਦੇ ਪੀੜ੍ਹੀ ਦਰ ਪੀੜ੍ਹੀ ਮਜ਼ਾਰੇ ਸਨ, ਜਿਹੜੇ ਇਹਨਾਂ ਦੀਆਂ ਜ਼ਮੀਨਾਂ ਵਾਹੁੰਦੇ ਬੀਜਦੇ ਸਨ। ਇਹਨਾਂ ਦੇ ਜ਼ੁਲਮਾਂ ਅਤੇ ਨਪੀੜੇ ਕਿਸਾਨਾਂ ਨੇ ਖਿਝ ਅਤੇ ਗੁੱਸੇ ਨਾਲ ਹਵੇਲੀਆਂ ਅੰਦਰ ਮਰੇ ਪਏ ਨਵਾਬਾਂ ਦੇ ਠੁੱਡੇ ਮਾਰੇ, ਇਹਨਾਂ ਉੱਪਰ ਥੁੱਕਿਆ ਤੇ ਫਿਰ ਹਵੇਲੀਆਂ ਅੰਦਰ ਜੋ ਬਚਿਆ ਖੁਚਿਆ ਲੱਭਿਆ ਲੁੱਟ ਲਿਆ। ਘਬਰਾਏ ਅਤੇ ਭੈਭੀਤ ਹੋਏ ਆਪਣੇ ਕਿਲ੍ਹੇ ਪਟਾਕੇ ਇੱਧਰ-ਉੱਧਰ ਦੌੜਦੇ ਅਰੰਭਦੇ ਦੁਧਾਰੂ ਪਸ਼ੂਆਂ ਨੂੰ ਮੁਜ਼ਾਰਿਆਂ ਹੱਕ ਲਿਆ। ਘੋੜੇ ਸਿੰਘਾਂ ਕਾਬੂ ਕਰ ਲਏ। ਹਵੇਲੀਆਂ ਅੰਦਰੋਂ ਹਥਿਆਰ ਅਤੇ ਖਜ਼ਾਨੇ ਸਿੰਘਾਂ ਸਾਂਭ ਲਏ। ਸਮਾਣੇ ਨੂੰ ਥੇਹ ਬਣਾ ਕੇ ਸਿੰਘ ਆਪਣੇ ਟਿਕਾਣੇ ਪਰਤ ਆਏ। ਫਤਿਹ ਸਿੰਘ ਨੇ ਜੈਕਾਰਾ ਛੱਡਦਿਆਂ ਬੰਦਾ ਸਿੰਘ ਨੂੰ ਕਿਹਾ, ਗੁਰੂ ਦੀ ਮਿਹਰ ਨਾਲ ਫਤਿਹ ਨਸੀਬ ਹੋਈ ਹੈ। ਬੰਦਾ ਸਿੰਘ ਆਪਣੇ ਵਿਸ਼ੇਸ਼ ਸਿੰਘਾਂ ਨਾਲ ਤੁਰੰਤ ਸਾਹਮਣੇ ਵੱਲ ਗਿਆ। ਉਸ ਨੂੰ ਦੂਰੋਂ ਹੀ ਹਵੇਲੀਆਂ ਵਿੱਚੋਂ ਧੂੰਆਂ ਉੱਠਦਾ ਦਿਸਿਆ। ਫਿਰ ਖੰਡਰ ਬਣੀਆਂ ਹਵੇਲੀਆਂ ਵੇਖ ਕੇ ਉਸਨੇ ਫਤਿਹ ਸਿੰਘ ਵੱਲ ਗਰਵ ਨਾਲ ਤੱਕਿਆ। ਇੱਕ ਪਾਸੇ ਥੋੜ੍ਹੀ ਵਿੱਥ 'ਤੇ ਸਹੀ ਸਲਾਮਤ ਮੁਹੱਲਾ ਵੇਖ ਕੇ ਕਾਹਨ ਸਿੰਘ ਨੇ ਪੁੱਛਿਆ, "ਇਹ ਕਿਵੇਂ ਸੇਕ ਲੱਗਣੋਂ ਰਹਿ ਗਿਆ?" "ਇਹ ਜੈਨੀਆਂ ਦੀ ਬਸਤੀ ਹੈ," ਕੁਝ ਸਥਾਨਕ ਲੋਕਾਂ ਦੱਸਿਆ। ਫਤਿਹ ਸਿੰਘ ਨੇ ਕਿਹਾ, "ਹਨੇਰਾ ਸੀ, ਸਿੰਘਾਂ ਦੀ ਨਜ਼ਰ ਨਹੀਂ ਚੜ੍ਹੀ, ਨਹੀਂ ਤਾਂ ਜੈਨੀ ਲੋਕ ਵੀ ਤੁਰਕਾਂ ਨਾਲ ਵਿੱਚ ਹੀ ਪੀਸੇ ਜਾਣੇ ਸਨ। ਅਸੀਂ ਇੱਥੇ ਦਰਬਾਰ ਲਾਵਾਂਗੇ," ਬੰਦਾ ਸਿੰਘ ਨੇ ਐਲਾਨ ਕੀਤਾ। ਝੱਟ ਪ੍ਰਬੰਧ ਹੋਣ ਲੱਗਾ। ਝਾੜੂ ਮਾਰ ਕੇ ਮਾਸ਼ਕੀਆਂ ਨੇ ਪਾਣੀ ਛਿੜਕ ਦਿੱਤਾ। ਬੰਦਾ ਸਿੰਘ ਦੇ ਬੈਠਣ ਲਈ ਇੱਕ ਚੌਂਕੀ ਲਿਆਂਦੀ ਗਈ। ਪਿੰਡਾਂ ਦੇ ਲੋਕ ਅਤੇ ਨਵਾਬਾਂ ਦੇ ਮੁਜ਼ਾਰੇ ਆਪਣੀਆਂ ਸ਼ਿਕਾਇਤਾਂ ਦੱਸਣ ਲਈ ਠਹਿਰ ਗਏ। ਬੰਦਾ ਸਿੰਘ ਦੇ ਹੁਕਮ 'ਤੇ ਲੁੱਟ ਦਾ ਸਾਰਾ ਸਮਾਨ ਇੱਕ ਥਾਂ ਇਕੱਠਾ ਕਰ ਦਿੱਤਾ ਗਿਆ। ਬੰਦਾ ਸਿੰਘ ਉੱਠ ਖੜ੍ਹਾ। ਸਾਰਿਆਂ ਵੱਲ ਬਾਜ਼ ਅੱਖ ਨਾਲ ਤੱਕਿਆ। ਫਤਿਹ ਸਿੰਘ ਉਸਦੇ ਪਿੱਛੇ ਅੰਗ ਰੱਖਿਅਕ ਵਾਂਗ ਚੁਕੰਨਾ ਹੋ ਕੇ ਖੜ੍ਹ ਗਿਆ। ਬੰਦਾ ਸਿੰਘ ਬੋਲਣ ਲੱਗਾ, "ਸਿੰਘ ਜੀ, ਖਾਲਸਾ ਫੌਜ ਨੇ ਗੁਰੂ ਦੀ ਕਿਰਪਾ ਨਾਲ ਫਤਿਹ ਹਾਸਲ ਕੀਤੀ ਹੈ। ਪਾਪੀਆਂ ਨੂੰ ਸਜ਼ਾ ਮਿਲੀ ਹੈ। ਖਾਲਸਾ ਫੌਜ ਦੀਆਂ ਇਹ ਮੁਹਿੰਮਾਂ ਜਾਰੀ ਰਹਿਣਗੀਆਂ। ਅਸੀਂ ਐਲਾਨ ਕਰਦੇ ਹਾਂ, ਕੁਝ ਧਨ ਫੌਜ ਦੇ ਖਰਚਿਆਂ ਅਤੇ ਹਥਿਆਰਾਂ ਲਈ ਰੱਖ ਕੇ ਬਾਕੀ ਸਭ ਸਿੰਘਾਂ ਅਤੇ ਲੋੜਵੰਦ ਗਰੀਬਾਂ ਵਿੱਚ ਤਕਸੀਮ ਕਰ ਦਿੱਤਾ ਜਾਵੇ।" ਸੁਣਦਿਆਂ ਹੀ ਲੋਕ ਜੈ ਜੈਕਾਰ ਕਰਨ ਲੱਗੇ। ਸਿੰਘਾਂ ਨੇ ਜੈਕਾਰੇ ਛੱਡੇ। ਉਸ ਵੇਲੇ ਥੋੜ੍ਹੀ ਦੂਰ ਇੱਕ ਨਵਾਬ ਦੀ ਹਵੇਲੀ ਦੀ ਭਾਰੀ ਛੱਤ ਜਲਦੀ-ਜਲਦੀ ਹੇਠਾਂ ਜਾ ਪਈ। ਲੋਕ ਭੈਭੀਤ ਹੋਏ ਕਾਲੇ ਧੂੰਏਂ ਅਤੇ ਗਰਦੋ ਗੁਬਾਰ ਵੱਲ ਤੱਕਣ ਲੱਗੇ। ਲੋਕਾਂ ਨੂੰ ਬੰਦਾ ਸਿੰਘ ਦੀ ਫਿਰ ਆਵਾਜ਼ ਸੁਣੀ, "ਆਹ ਲੋਕ ਜੋ ਸਾਡੇ ਸਾਹਮਣੇ ਬੈਠੇ ਹੋਏ ਨੇ, ਕਿਸਾਨ, ਮੁਜ਼ਾਰੇ, ਹਲ ਵਾਹਕ ਜਿਹੜੇ ਆਸ-ਪਾਸ ਦੇ ਪਿੰਡਾਂ ਤੋਂ ਆਏ ਨੇ, ਇਹ ਜਿਹੜੀ ਜ਼ਮੀਨ ਵਾਹੁੰਦੇ ਨੇ, ਜਿੰਨੀ ਉੱਪਰ ਵੀ ਕਾਸ਼ਤ ਕਰਦੇ ਨੇ, ਅੱਜ ਤੋਂ ਇਹਨਾਂ ਕਿਸਾਨਾਂ ਮੁਜ਼ਾਰਿਆਂ ਨੂੰ ਜ਼ਮੀਨਾਂ ਦੇ ਮਾਲਕ ਬਣਾਇਆ ਜਾਂਦਾ ਹੈ। ਹੁਣ ਇਹ ਆਪਣੀਆਂ ਜ਼ਮੀਨਾਂ ਦੇ ਖੁਦ ਮਾਲਕ ਹੋਣਗੇ।" ਲੋਕਾਂ ਨੇ ਫਿਰ ਬੰਦਾ ਸਿੰਘ ਦੀ ਜੈ ਜੈਕਾਰ ਕੀਤੀ। ਬੰਦਾ ਸਿੰਘ ਨੇ ਵਰਜਿਆ, "ਜੈ ਗੁਰੂ ਦੀ, ਜੈ ਖਾਲਸਾ ਫੌਜ ਦੀ ਤੇ ਜੈ ਸਿੰਘਾਂ ਦੀ।" ਕਿਸਾਨਾਂ ਮੁਜ਼ਾਰਿਆਂ ਨੇ ਗੁਰੂ ਦੀ ਅਤੇ ਸਿੰਘਾਂ ਦੀ ਜੈ ਜੈਕਾਰ ਕੀਤੀ। ਬੰਦਾ ਸਿੰਘ ਦੀ ਗਰਵ ਨਾਲ ਛਾਤੀ ਫੁੱਲ ਗਈ। ਉਸ ਨੇ ਫਿਰ ਐਲਾਨ ਕੀਤਾ, "ਸੁਣੋ, ਅੱਜ ਤੋਂ ਸਮਾਣੇ ਦਾ ਹਾਕਮ ਫਤਿਹ ਸਿੰਘ ਹੋਵੇਗਾ। ਇਸ ਦੀ ਸਹਾਇਤਾ ਲਈ ਖਾਲਸਾ ਪੰਚਾਇਤ ਹੋਵੇਗੀ। ਸਾਰੇ ਪ੍ਰਬੰਧ ਅਤੇ ਫੈਸਲੇ ਖਾਲਸਾ ਪੰਚਾਇਤ ਦੀ ਸਲਾਹ ਨਾਲ ਲਏ ਜਾਣਗੇ।" ਸਿੰਘਾਂ ਨੇ ਫਿਰ ਜੈਕਾਰੇ ਛੱਡੇ। "ਔਰ ਸੁਣੋ," ਬੰਦਾ ਸਿੰਘ ਪੂਰੇ ਜੋਸ਼ ਅਤੇ ਉਤਸ਼ਾਹ ਵਿੱਚ ਸੀ, "ਇੱਥੇ ਤੁਰੰਤ ਗੁਰੂ ਜੀ ਦੇ ਪਿਤਾ ਗੁਰੂ ਤੇਗ ਬਹਾਦਰ ਦੀ ਯਾਦ ਵਿੱਚ ਇੱਕ ਥੜਾ ਤਿਆਰ ਕਰੋ। ਥੜੇ ਉੱਪਰ ਖਾਲਸਾ ਫੌਜ ਦਾ ਨਿਸ਼ਾਨ ਲਹਿਰਾਓ। ਗੁਰੂ ਦਾ ਖਾਲਸਾ ਅਤੇ ਬਾਕੀ ਸਭ ਜਾਣ ਲੈਣ, ਅੱਜ ਤੋਂ ਫਤਿਹ ਸਿੰਘ ਸਮਾਣਾ ਅਤੇ ਇਸ ਨਾਲ ਲੱਗਦੇ ਪਰਗਣਿਆਂ ਦਾ ਫੌਜਦਾਰ ਹੈ। ਮੇਰਾ ਹੁਕਮ ਹੈ, ਅਗਰ ਕੋਈ ਨਵਾਬ ਜਾਂ ਸੈਯਦ ਜਿਉਂਦਾ ਮਿਲਦਾ ਹੈ, ਉਸ ਨੂੰ ਕਤਲ ਕਰ ਦਿੱਤਾ ਜਾਵੇ। ਜਿਹੜੇ ਮੁਸਲਮਾਨ ਖਾਲਸਾ ਫੌਜ ਨਾਲ ਮਿਲ ਕੇ ਚੱਲਣਗੇ, ਉਹਨਾਂ ਨੂੰ ਕੁਝ ਨਾ ਕਿਹਾ ਜਾਏ, ਜਬਰੀ ਧਰਮ ਪਰਿਵਰਤਨ ਨਾ ਕੀਤੇ ਜਾਣ, ਮਸਜਿਦਾਂ ਨੂੰ ਨੁਕਸਾਨ ਨਾ ਪਹੁੰਚਾਇਆ ਜਾਏ। ਹਰ ਮੁਸਲਮਾਨ ਜੋ ਖਾਲਸਾ ਫੌਜ ਦੀ ਮਦਦ ਕਰੇਗਾ, ਉਸ ਨੂੰ ਨਮਾਜ਼ ਪੜ੍ਹਨ ਦੀ ਖੁੱਲ੍ਹ ਹੋਏਗੀ। ਹੁਣ ਫੇਰ ਖਾਲਸੇ ਦੀ ਜੈ ਜੈਕਾਰ ਹੋਈ ਤੇ ਜੈਕਾਰੇ ਛੱਡੇ ਗਏ। ਫੌਜਦਾਰ ਫਤਿਹ ਸਿੰਘ, ਉਸ ਦੇ ਸਲਾਹਕਾਰ ਅਤੇ ਸਿੰਘਾਂ ਦੀ ਫੌਜੀ ਟੁਕੜੀ ਸਮਾਣੇ ਦੇ ਪ੍ਰਬੰਧ ਲਈ ਛੱਡ ਕੇ ਬੰਦਾ ਸਿੰਘ ਆਪਣੇ ਸਾਥੀਆਂ ਸਮੇਤ ਪੜਾਅ ਉੱਪਰ ਵਾਪਸ ਆ ਕੇ ਅਗਲੀ ਕਾਰਵਾਈ ਲਈ ਵਿਉਂਤਬੰਦੀ ਕਰਨ ਲੱਗਾ। ਬੰਦਾ ਸਿੰਘ ਨੂੰ ਕਈ ਫਿਕਰ ਸਨ। ਸਰਹਿੰਦ ਨਾਲ ਕਿਵੇਂ ਮੱਥਾ ਲਾਇਆ ਜਾਵੇ, ਕੀਰਤਪੁਰ ਲਾਗੇ ਇਕੱਠੇ ਹੋਏ ਸਿੰਘ ਦਰਿਆ ਕਿਵੇਂ ਪਾਰ ਕਰਨ। ਉਦੋਂ ਹੀ ਪਹਿਰੇਦਾਰ ਨੇ ਆ ਕੇ ਦੱਸਿਆ, ਬਾਬਾ ਬਿਨੋਦ ਸਿੰਘ ਅਤੇ ਜਥੇਦਾਰ ਬਾਜ ਸਿੰਘ ਮਿਲਣਾ ਚਾਹੁੰਦੇ ਨੇ। ਆ ਸਕਦੇ ਨੇ, ਬੰਦਾ ਸਿੰਘ ਨੇ ਕਿਹਾ ਤੇ ਉਹਨਾਂ ਦੇ ਬੈਠਣ ਲਈ ਆਸਣ ਠੀਕ ਕਰਨ ਲੱਗਾ। ਖੈਮੇ ਅੰਦਰ ਆਉਂਦਿਆਂ ਹੀ ਦੋਨਾਂ ਸਿੰਘਾਂ ਨੇ ਫਤਿਹ ਬੁਲਾਈ। ਬੰਦਾ ਸਿੰਘ ਦੇ ਇਸ਼ਾਰੇ ਉੱਤੇ ਲਾਗੇ-ਲਾਗੇ ਬੈਠਦਿਆਂ ਬਿਨੋਦ ਸਿੰਘ ਬੋਲਿਆ, ਖਾਲਸਾ ਜੀਓ, ਗੁਰੂ ਦੀ ਬਖਸ਼ਿਸ਼ ਨਾਲ ਖਾਲਸਾ ਫੌਜ ਨੇ ਸਮਾਣਾ ਫਤਿਹ ਕਰ ਲਿਆ ਹੈ। ਦੋਸ਼ੀਆਂ ਨੂੰ ਸਜ਼ਾ ਮਿਲੀ ਹੈ, ਹਵੇਲੀਆਂ ਉਜਾੜ ਦਿੱਤੀਆਂ ਹਨ। ਉਹਨਾਂ ਨਾਲ ਇਸ ਤਰ੍ਹਾਂ ਹੀ ਹੋਣਾ ਚਾਹੀਦਾ ਸੀ। ਗੁਰੂ ਜੀ ਦਾ ਵੀ ਇਹੀ ਆਦੇਸ਼ ਸੀ, ਬੇਕਸੂਰਾਂ ਨੂੰ ਸਜ਼ਾ ਨਾ ਮਿਲੇ, ਨਿਰਦੋਸ਼ਾਂ ਦਾ ਖਿਆਲ ਰੱਖਿਆ ਜਾਵੇ, ਪਰ ਸਮਾਣਾ ਤਾਂ ਪੂਰਾ ਨਗਰ ਉੱਜੜ ਗਿਆ ਹੈ। ਬੰਦਾ ਸਿੰਘ ਇੱਕ ਪਲ ਤਿੱਖੀਆਂ ਨਜ਼ਰਾਂ ਨਾਲ ਬਾਬਾ ਬਿਨੋਦ ਸਿੰਘ ਵੱਲ ਝਾਕਿਆ, ਫਿਰ ਬੋਲਿਆ, ਸਿੰਘ ਜੀ, ਜਦ ਜੰਗ ਦੇ ਮੈਦਾਨ ਵਿੱਚ ਹੋਈਏ ਤਾਂ ਤੁਹਾਡੇ ਸਾਹਮਣੇ ਸਿਰਫ ਦੁਸ਼ਮਣ ਹੋਵੇ, ਉਸ ਦਾ ਖਾਤਮਾ ਆਪਣੇ ਹਿੱਤ ਵਿੱਚ ਹੋਵੇ, ਉਦੋਂ ਇਹ ਨਹੀਂ ਵੇਖਣ ਦਾ ਸਮਾਂ ਹੁੰਦਾ ਨਗਰ ਵਸਦਾ ਹੈ ਜਾਂ ਉੱਜੜਦਾ ਹੈ। ਜੰਗ ਵਿੱਚ ਤਾਂ ਪੂਰੇ ਦੇ ਪੂਰੇ ਮੁਲਕ ਤਬਾਹ ਹੋ ਜਾਂਦੇ ਨੇ, ਸਿਰਫ ਯਾਦ ਰਹਿ ਜਾਂਦੀ ਹੈ ਜਾਂਬਾਜ਼ਾਂ ਦੀ ਵੀਰਤਾ, ਸੂਰਬੀਰਾਂ ਦੇ ਸਾਹਸੀ ਕਰਮ। ਜੰਗਾਂ ਹਥੇਲੀ ਉੱਪਰ ਸਿਰ ਰੱਖ ਕੇ ਲੜੀਆਂ ਜਾਂਦੀਆਂ ਨੇ। ਸਿੰਘ ਜੀ, ਡਰਪੋਕ ਸਿਪਾਹੀ ਤਾਂ ਆਪਣੇ ਪੈਰਾਂ ਦੇ ਖੜਾਕ ਵਿੱਚ ਵੀ ਵੈਰੀ ਦੇ ਘੋੜਿਆਂ ਦੀਆਂ ਟਾਪਾਂ ਦਾ ਭੁਲੇਖਾ ਖਾਂਦੇ ਨੇ। ਪਰ ਖਾਲਸਾ ਜੀਓ, ਦਰਅਸਲ। ਬੰਦਾ ਸਿੰਘ ਨੇ ਬਿਨੋਦ ਸਿੰਘ ਨੂੰ ਟੋਕਿਆ, ਮਾਫ਼ ਕਰਨਾ ਸਿੰਘ ਜੀ, ਇਸ ਮਸਲੇ ਨੂੰ ਆਪਾਂ ਬਹੁਤ ਲੰਮਾ ਨਾ ਖਿੱਚੀਏ। ਇਹਨਾਂ ਨਵਾਬਾਂ, ਸੈਯਦਾਂ, ਤੁਰਕਾਂ ਨੇ ਜ਼ੁਲਮ ਕੀਤੇ, ਇਸ ਦੀ ਸਜ਼ਾ ਉਹਨਾਂ ਨੂੰ ਮਿਲੀ। ਬਾਤ ਖਤਮ। ਅਸੀਂ ਅੱਗੇ ਦੀ ਤਿਆਰੀ ਕਰਨੀ ਹੈ। ਸਰਹਿੰਦ ਦੇ ਨਵਾਬ ਨਾਲ ਲੇਖਾ ਜੋਖਾ ਬਰਾਬਰ ਕਰਨਾ ਹੈ। ਇਹ ਵੱਡੇ ਕੰਮ ਨੇ। ਹੁਣ ਖਾਲਸਾ ਫੌਜ ਜੋਸ਼ ਵਿੱਚ ਹੈ, ਸਿੰਘ ਚੜ੍ਹਦੀ ਕਲਾ ਵਿੱਚ ਹਨ। ਸਰਹਿੰਦ ਜਦ ਤੱਕ ਸਮਾਣੇ ਵਾਂਗ ਖੱਡਰ ਨਹੀਂ ਬਣਦੀ, ਮੇਰਾ ਲਹੂ ਠੰਡਾ ਨਹੀਂ ਹੋਣਾ। ਹੁਣ ਮਸਲਾ ਸਰਹਿੰਦ ਦੇ ਸੂਬੇ ਨੂੰ ਸਜ਼ਾ ਦੇ ਕੇ ਹੱਲ ਹੋਣ ਵਾਲਾ ਨਹੀਂ ਹੈ। ਹੁਣ ਮਸਲਾ ਹਿੰਦ ਵਿੱਚੋਂ ਮੁਗਲ ਹਕੂਮਤ ਦਾ ਸਫਾਇਆ ਕਰਨ ਦਾ ਹੈ। ਗੁਰੂ ਸਾਹਿਬ ਸੁਪਨੇ ਵਿੱਚ ਵੀ ਪੁੱਛਦੇ ਹਨ, ਪੰਜਾਬ ਦੇਸ਼ ਦਾ ਕੀ ਬਣਿਆ? ਖਾਲਸਾ ਫੌਜ ਨੇ ਗੁਰੂ ਨੂੰ ਜਵਾਬ ਦੇਣਾ ਹੈ। ਇਹ ਤਰਕ ਛੱਡੋ, ਜੰਗ ਦੇ ਅਸੂਲ ਕੀ ਨੇ, ਕੌਣ ਜੀਵਿਆ, ਕੌਣ ਮਰਿਆ। ਹਾਲ ਦੀ ਘੜੀ ਇਹੀ ਸੋਚਣਾ ਪੈਣਾ, ਜੰਗ ਹਾਰ ਗਏ ਤਾਂ ਮੌਤ, ਜਿੱਤ ਗਏ ਤਾਂ ਜੀਵਨ। ਤਿਆਰੀ ਕਰੋ, ਖਾਲਸਾ ਫੌਜ ਨੇ ਸਭ ਤੋਂ ਘਮੰਡੀ ਨਵਾਬ ਨਾਲ ਟੱਕਰ ਲੈਣੀ ਹੈ। ਆਖ ਕੇ ਬੰਦਾ ਸਿੰਘ ਉੱਠ ਖੜ੍ਹਾ। ਬਾਬਾ ਬਿਨੋਦ ਸਿੰਘ ਅਤੇ ਬਾਜ ਸਿੰਘ ਇਸ਼ਾਰਾ ਸਮਝਦੇ ਹੋਏ ਫਤਿਹ ਬੁਲਾ ਕੇ ਤੰਬੂ ਵਿੱਚੋਂ ਬਾਹਰ ਨਿਕਲ ਆਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤਾਂ ਇਹ ਸੀ ਬਾਬਾ ਬੰਦਾ ਸਿੰਘ ਨੇ।
ਸਮਾਣੇ ਦੀ ਜੰਗ ਕਿਵੇਂ ਜਿੱਤੀ। ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਨਾਲ ਦੀ ਨਾਲ ਹੀ ਸਾਡੇ ਚੈਨਲ ਜੀਵਨ ਸਾਖੀ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।